ਹੁਣ ਤੱਕ ਦਾ ਜੇ ਮੈਂ ਕਹਾਂ ਕਿੰਨਾ ਕੁ ਮਹਿੰਗਾ suit ਤੁਸੀਂ ਤਿਆਰ ਕਰ ਦਿੱਤਾ ਹੋਣਾ?
ਹੁਣ ਤੱਕ ਦਾ ਮੈਮ ਸਭ ਤੋਂ ਮਹਿੰਗਾ ਜਿਹੜਾ ਹੈਗਾ, ਮੈਂ lehnga ਰੈਡੀ ਕੀਤਾ ਸੀ, ਵੈਡਿੰਗ ਦਾ lehnga ਜਿਹੜਾ, ਉਹ ਢਾਈ ਲੱਖ ਦਾ ਸੀ, ਹਨਾ।
ਠੀਕ ਹੈ। ਵਾਹ!
suit ਨੀਅਰ ਅਬਾਊਟ ਸੱਤਰ ਅੱਸੀ।
ਇੰਨੇ ਦਾ ਹੁੰਦਾ?
ਇੰਨੇ ਦਾ ਹੁੰਦਾ, ਹਾਂ, ਕਿਉਂਕਿ ਉਹ ਕਿਉਂਕਿ ਹਾਂ ਸੱਤਰ ਅੱਸੀ ਤੱਕ ਮੈਂ ਕੀਤਾ ਰੈਡੀ, ਕਿਉਂਕਿ ਉਹ ਜਿਵੇਂ ਕਿਸੇ ਦੇ ਬੇਟੇ ਦੀ ਮੈਰਿਜ ਸੀ, ਉਹਨਾਂ ਨੇ ਆਨੰਦ ਕਾਰਜ ਤੇ ਪਾਉਣਾ ਸੀ।
ਇਕਹੱਤਰ ਹਜ਼ਾਰ, ਸੱਤਰ ਹਜ਼ਾਰ ਹੈ। ਹੂੰ। ਠੀਕ ਹੈ। ਅੱਛਾ, ਤੇ ਫਿਰ ਉਹਦੇ ਵਿੱਚ ਕੀ ਖਾਸੀਅਤ ਹੁੰਦੀ, ਮੈਨੂੰ ਦੱਸੋ ਕਿ ਕਿ ਢਾਈ ਲੱਖ ਦਾ lehnga ਕੱਪੜਾ ਉਹ ਮਤਲਬ ਕਿੰਨਾ ਕੁ ਮਹਿੰਗਾ ਹੋ ਸਕਦਾ ਹੈ, ਐਮਬ੍ਰੋਇਡਰੀ ਕਿੰਨੀ ਕੁ ਮਹਿੰਗੀ ਹੋ ਸਕਦੀ, ਕੀ ਖਾਸੀਅਤ ਸੀ ਉਹਨਾਂ ਦੇ ਵਿੱਚ?
ਹਾਂ, ਕੱਪੜਾ ਉੱਦਾਂ ਦੇ ਵਿੱਚ ਖਾਸੀਅਤ ਇਹ ਹੁੰਦੀ ਹੈ ਮੈਮ ਕਿ ਕੱਪੜਾ ਤਾਂ ਪਿਓਰ ਹੋਊਗਾ ਹੀ ਹੋਊਗਾ, ਚਾਹੇ ਰਾਅ ਸਿਲਕ ਹੋਵੇ, ਪਿਓਰ ਸਿਲਕ ਹੋਵੇ, ਕੁਛ ਵੀ ਹੈ ਨਾ, ਪਰ ਉਹਦੀ ਸਭ ਤੋਂ ਜ਼ਿਆਦਾ ਖਾਸੀਅਤ ਇਹ ਹੋਊਗੀ ਵੀ ਇੰਨੀ ਕਢਾਈ ਹੋਊਗੀ ਵਿੱਚ ਦੀ ਕੱਪੜਾ ਦਿਖੂਗਾ, ਹੈਂਡ ਵਰਕ ਉੱਪਰ ਦੇ ਉੱਪਰ ਉੱਪਰ ਦੇ ਉੱਪਰ ਹਨਾ, ਇੰਨਾ ਜ਼ਿਆਦਾ ਹੋਊਗਾ ਕਿ ਵਿੱਚ ਕੱਪੜਾ ਦਿਖਣਾ ਬੰਦ ਹੋ ਜਾਊ।
ਠੀਕ ਹੈ। ਹੂੰ।